ਬਾਬਾ ਜੀ ਠੀਕ ਹੋ? ਘਰ ਜਮਾਂ ਹੀ ਪਾਣੀ 'ਚ ਹੈ, ਕੰਧ ਸਾਰੀ ਉਹ ਗਿਰ ਗਈ। ਅਸੀਂ ਇੱਧਰ ਆ ਜਾਈਏ ਤੁਹਾਡੇ ਕੋਲ ਨੂੰ ਉੱਪਰ ਨੂੰ? ਬਾਪੂ, ਇੱਕ ਵਾਰ ਮਨ ਨੂੰ ਧੱਕਾ ਨਹੀਂ ਲੱਗਦਾ ਵੀ ਜਮਾਂ ਪੂੰਜੀ ਦੀ ਸਾਰਾ ਜਿੰਨਾ ਹਨਾ ਕਮਾਇਆ ਹੋਇਆ ਸੀ ਉਹ ਸਾਰਾ ਪਹਿਲਾਂ ਤਾਂ ਖੇਤਾਂ 'ਚ ਉਗਾਉਣਾ ਪੈਂਦਾ, ਉਹ ਤੋਂ ਬਾਅਦ ਖਰਾਬ ਹੋ ਜਾਂਦਾ।
ਨਾ ਲੱਗਦਾ ਤੇ ਕੀ ਹੁਣ ਕੀ ਕਰ ਸਕਨੇ ਆ?
ਪਸ਼ੂ ਜਿਹੜੇ ਡੰਗਰ ਰੱਖੇ ਹੋਏ ਸੀਗੇ
ਉਹ ਤੁਰ ਗਏ ਸਾਰ ਰੱਬ ਦੇ ਘਰ।
ਸਭ ਰੁੜ ਗਏ ਵਿੱਚੇ।
ਨਹੀਂ, ਗਾਈਆਂ ਸੀ।
ਗਾਈਆਂ ਸੂਣੇ ਵਾਲੀਆਂ ਸੀ।
ਹਾਂ, ਦੋ ਸੂਣੇ ਵਾਲੀਆਂ, ਇੱਕ ਸੂਈ।
ਖਾਣੇ ਪੀਣੇ ਦਾ ਕਿਵੇਂ ਚੱਲ ਰਿਹਾ ਹੁਣ?
ਖਾਣੇ ਆ ਸੇਵਾ ਹੀ ਦੇਈ ਕਰਨ ਦੇ ਦੇ।
ਹੁਣ ਚੁੱਲ੍ਹੇ ਬੁਝ ਗਏ ਜਮਾਂ ਹੀ।
ਚੁੱਲ੍ਹੇ ਬੁਝੇ। ਬੱਦਲ ਰੋਜ਼ ਆਉਂਦਾ, ਮੀਂਹ ਮੌਸਮ ਮਾੜਾ।
ਬਾਪੂ, ਆ ਤਾਂ ਮੌਸਮ ਵੀ ਮਾੜੇ ਟਾਈਮ ਤਾਂ ਰੱਬ ਵੀ ਕਹਿਰ ਵਰਸਾ ਰਿਹਾ।
ਹਾਂ, ਡਿਆ ਡਿਆ।
ਜੀ ਕੱਦੂ ਲਾਏ ਸੀ, ਬਤਾਊਂ ਲਾਏ, ਹਰ ਇੱਕ ਚੀਜ਼ ਰੁੜ ਗਈ। ਬੜੇ ਅਸੀਂ ਖਰਚਾ ਭਰਿਆ ਸੀ ਵੀਰ ਦਿਹਾੜੀਆਂ ਕਰ ਕਰਕੇ।
ਅਮਰੂਦ ਬੜਾ ਸੀ, ਸੰਤਰਾ ਬੜਾ ਸੀ।
ਕਿੰਨੇ ਨੁਕਸਾਨ ਕਿੰਨਾ ਹੋ ਗਿਆ ਹੁਣ?
ਬਹੁਤ ਨੁਕਸਾਨ ਹੋਇਆ ਸੀ। ਹੁਣ ਕਿਸੇ ਦੀ ਕੋਠੀ 'ਚ ਰਹਿਣ ਦਾ, ਪਾਣੀ ਘਰਾਂ 'ਚ ਵੜ ਗਿਆ।
ਹੁਣ ਅੱਗੇ ਅੱਗੇ ਕੀ ਸੋਚ ਰਹੇ ਹੋ ਹੁਣ?
ਸਾਰੀ ਕੀਤੀ।
ਹੁਣ ਬਣੂਗਾ ਕੀ ਫਿਰ?
ਹੁਣ ਵੇਖਣ ਡਏ ਆ ਜੀ, ਹੁਣ ਸੋਚਣ ਡਏ ਹੁਣ ਕਿਤੇ ਸੜਕ 'ਚ ਕੁਲੀ ਕਾਲੀ ਲਾ ਕੇ ਬਹਿ ਜਾਂਦੇ ਆ, ਦਿਹਾੜੀ ਦੱਪਾ ਕਰਾਂਗੇ। ਪਾਣੀ ਦੇ ਵਿੱਚੋਂ ਦੀ ਇਹਨਾਂ ਪਾਣੀ ਪਾਣੀ ਦੇ ਵਿੱਚੋਂ ਦੀ ਨਿਆਣੇ ਲੰਘਾ ਕੇ ਲਿਆਏ ਅਸੀਂ ਫਿਰ।
ਸਵੇਰ ਦਾ ਟਰਾਲਾ ਲੈ ਕੇ ਇੱਧਰ ਮੰਡਣ ਗਏ ਆ,
ਅੱਛਾ, ਆਪ ਇੰਨੀ ਬਿਪਤਾ 'ਚ ਫਿਰ ਵੀ ਲੰਗਰ।
ਲੰਗਰ ਵੰਡਣ ਗਏ ਆ। ਗਾਂਹ ਸੇਵਾ ਕਰੋ।
ਇਹ ਅਜਨਾਲਾ ਦੀਆਂ ਤਸਵੀਰਾਂ ਨੇ ਜਿੱਥੇ ਦੇਖ ਸਕਦੇ ਹੋ ਕਿ ਤਿੰਨ ਤਿੰਨ ਫੁੱਟ ਪਾਣੀ ਆ ਜਿਹੜਾ ਉਹ ਘਰਾਂ ਦੇ ਵਿੱਚ ਵੜਿਆ ਹੋਇਆ ਹੈ। ਲੋਕ ਜਿਹੜੇ ਕੋਠਿਆਂ ਦੇ ਉੱਪਰ ਰਹਿਣ ਨੂੰ ਮਜਬੂਰ ਹੋਏ ਵੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਮਦਦ ਆ ਜਿਹੜੀ ਉਹ ਵੀ ਸੇਵਾਦਾਰਾਂ ਦੇ ਵੱਲੋਂ ਪਹੁੰਚਾਈ ਜਾ ਰਹੀ ਆ। ਇੱਥੇ ਤਸਵੀਰਾਂ ਤੁਹਾਨੂੰ ਲਗਾਤਾਰ ਅਜਨਾਲੇ ਤੋਂ ਦਿਖਾ ਰਹੇ ਹਾਂ, ਜਿੱਥੇ ਅਜਨਾਲੇ ਕਾਫੀ ਜ਼ਿਆਦਾ ਬੁਰਾ ਹਾਲ ਆ ਜਿਹੜਾ ਉਹ ਹੋਇਆ ਵਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਦੀਆਂ ਬੋਤਲਾਂ ਨੇ ਜਿਹੜੀਆਂ ਲੋਕ ਕੋਠਿਆਂ ਤੋਂ ਜਿਹੜੇ ਬਾਲਟੀਆਂ ਥੱਲੇ ਰੱਸੀਆਂ ਦੇ ਨਾਲ ਖਿੱਚ ਕੇ ਉੱਪਰ ਲੈ ਕੇ ਜਾ ਰਹੇ ਨੇ, ਕਿਉਂਕਿ ਕਾਫੀ ਜ਼ਿਆਦਾ ਇੱਥੇ ਬੁਰਾ ਹਾਲ ਆ ਜਿਹੜਾ ਹੋਇਆ ਵਾ। ਇੱਕ ਵਾਰ ਮੈਂ ਜ਼ਰੂਰ ਕਹੂੰਗਾ ਵੀ ਤਸਵੀਰਾਂ ਦਿਖਾਈਆਂ ਜਾਣ। ਦੇਖ ਸਕਦੇ ਹੋ ਕਿਸ ਤਰ੍ਹਾਂ ਕਿ ਕਿੰਨਾ ਜ਼ਿਆਦਾ ਘਰ ਦਾ ਇਹ ਨੁਕਸਾਨ ਆ ਜਿਹੜਾ ਹੋ ਚੁੱਕਿਆ। ਇੱਥੇ ਲਗਾਤਾਰ ਜਿਹੜੇ ਹੜ੍ਹਾਂ ਤੋਂ ਸੁਰੱਖਿਅਤ ਪਿੰਡ ਨੇ ਉਹ ਲਗਾਤਾਰ ਇੱਥੇ ਸੇਵਾ ਲੈ ਕੇ ਆ ਰਹੇ ਨੇ। ਰਾਸ਼ਨ ਹੋ ਗਿਆ, ਚਾਹੇ ਪਾਣੀ ਹੋ ਗਿਆ, ਜਾਂ ਫਿਰ ਪਸ਼ੂਆਂ ਦੇ ਲਈ ਚਾਹੇ ਚਾਰਾ ਹੋ ਗਿਆ। ਪਰ ਇੱਥੇ ਹਾਲ ਕਾਫੀ ਜ਼ਿਆਦਾ ਬੁਰੇ ਹੋਏ ਵੇ ਨੇ। ਲੋਕ ਲਗਾਤਾਰ ਜਿਹੜੇ ਹੜ੍ਹ ਪੀੜਤ ਆਏ ਹੋਏ ਨੇ ਇੱਥੇ, ਉਹਨਾਂ ਨੂੰ ਸੇਵਾ ਪਹੁੰਚਾਈ ਜਾ ਰਹੀ ਹੈ। ਤਾਂ ਵੀਰੇ, ਕਿੰਨੇ ਕੁ ਜ਼ਿਆਦਾ ਉਰੇ ਹਾਲਾਤ ਵਿਗੜੇ ਹੋਏ ਨੇ ਇਸ ਵਕਤ?
ਤੇ ਭਾਜੀ ਦੇਖ ਰਹੇ ਹਾਂ ਕਿ ਗਰਾਊਂਡ ਲੈਵਲ ਤੇ ਦੇਖੀਏ ਤਾਂ ਬਹੁਤ ਬੁਰੇ ਹਾਲਾਤ ਨੇ। ਆ ਜੋ ਤੁਹਾਡੇ ਸਾਹਮਣੇ ਹੀ ਫਸਲਾਂ ਖਤਮ ਹੋ ਗਈਆਂ, ਲੋਕੀ ਘਰਾਂ ਦੇ ਘਰ ਖਤਮ ਹੋ ਗਏ ਆ। ਵੇਖੋ ਮਕਾਨ ਨਵਾਂ ਡਿੱਗ ਗਿਆ ਕਿਸੇ ਦਾ। ਆ ਪਿੱਛੇ ਧਿਆਨ ਮਾਰੋ ਕੈਮਰੇਮੈਨ ਨੂੰ ਕਿ ਇਹ ਹਾਲਾਤ ਤੇ ਬਹੁਤ ਬੁਰੇ ਨੇ। ਇਹ ਤੇ ਗਰਾਊਂਡ ਲੈਵਲ ਤੇ ਦੇਖਿਆ ਜਾਵੇਗਾ ਤਾਂ ਬਹੁਤ ਔਖਾ ਲੱਗਦਾ ਪਿਆ। ਜਿਹੜੇ ਲੋਕ ਇਸ ਹਾਲਾਤ 'ਤੇ ਰਹਿੰਦੇ ਪਏ ਆ ਨਾ, ਉਹਨਾਂ ਨੂੰ ਕਿਤੇ ਪੁੱਛ ਕੇ ਵੇਖੀਏ, ਮੈਂ ਕਿਹਾ ਇਹ ਬਹੁਤ ਹੀ ਭੈੜੇ ਹਾਲਾਤ ਨੇ, ਬਹੁਤ ਜ਼ਿਆਦਾ ਇਹਨੂੰ ਕਹਿ ਸਕਦੇ ਆਪਾਂ।
ਇੱਕ ਮਿੰਟ ਜ਼ਰੂਰ ਅਸੀਂ ਦਿਖਾਵਾਂ ਦਿਖਾਵਾਂਗੇ ਵੀ ਅਸਲ ਦੇ ਵਿੱਚ ਇੱਥੇ ਹਾਲਾਤ ਕੀ ਬਣੇ ਹੋਏ ਨੇ। ਤਾਂ ਇੱਥੇ ਬਹੁਤ ਜ਼ਿਆਦਾ ਬੁਰਾ ਹਾਲ ਹੈ ਜਿਹੜਾ ਉਹ ਹੋਇਆ ਵਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਹੀ ਪਾਣੀ ਹੈ ਜਿਹੜਾ ਇੱਥੇ ਚਾਰ ਚੁਫੇਰੇ ਹੋਇਆ ਵਾ। ਤਾਂ ਇੱਕ ਘਰ ਦੀ ਜ਼ਰੂਰ ਤਸਵੀਰ ਤੁਹਾਨੂੰ ਦਿਖਾਵਾਂਗੇ ਅਸੀਂ ਕਿ ਕਿਸ ਤਰ੍ਹਾਂ ਘਰ ਦੇ ਵਿੱਚ ਪਾਣੀ ਹੀ ਪਾਣੀ ਹੋਇਆ ਵਾ, ਪਿੱਛੇ ਖੇਤ ਨੇ ਤੇ ਇੱਥੇ ਪੂਰਾ ਪਰਿਵਾਰ ਆ ਜਿਹੜਾ ਉਹ ਕੋਠੇ ਦੇ ਉੱਪਰ ਰਹਿਣ ਦੇ ਲਈ ਮਜਬੂਰ ਹੋਇਆ ਵਾ। ਨੁਕਸਾਨ ਕਾਫੀ ਜ਼ਿਆਦਾ ਹੋ ਗਿਆ। ਤਾਂ ਇੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸਾਰਾ ਪਰਿਵਾਰ ਆ ਜਿਹੜਾ ਉਹ ਛੱਤ ਦੇ ਉੱਪਰ ਆਇਆ ਹੋਇਆ ਤੇ ਇੱਥੇ ਰਿਸਕਬਾਜ਼ੀ ਵੀ ਬਹੁਤ ਆ। ਇੱਕ ਪਾਸੇ ਬਿਜਲੀ ਦੀਆਂ ਨੰਗੀਆਂ ਤਾਰਾਂ ਹੋ ਗਈਆਂ। ਬਾਪੂ ਜੀ, ਬਹੁਤ ਜ਼ਿਆਦਾ ਔਖਾ ਹੋਇਆ ਵਾ ਕੰਮ ਤੇ ਉਰੇ ਬਿਜਲੀ ਦੀਆਂ ਨੰਗੀਆਂ ਤਾਰਾਂ ਵੀ ਨੇ। ਕਿੰਨੀ ਪੈਲੀ ਸੀ ਬਾਪੂ ਜੀ?
ਇਹ ਸਾਡੇ ਕੋਲ ਚਾਰ ਕਿੱਲੇ ਸੀ।
ਹੁਣ ਮਾੜੀ ਮੋਟੀ ਉਹ 'ਚ ਹੈ ਕੋਈ ਰਹਿੰਦ ਖੂੰਹਦ ਬਚੀ ਕਿ ਨਹੀਂ?
ਨਾ ਵੇਖ ਲਓ ਡੁੱਬਰ ਸਾਹਿਬ ਕੇ ਨਜ਼ਰ ਨਹੀਂ ਆਉਂਦਾ, ਨਜ਼ਰ ਨਹੀਂ ਆਉਂਦਿਆ ਕੁਛ ਵੀ।
ਪਸ਼ੂ ਜਿਹੜੇ ਡੰਗਰ ਰੱਖੇ ਹੋਏ ਸੀਗੇ
ਉਹ ਤੁਰ ਕੇ ਸਾਰ ਰੱਬ ਦੇ ਘਰ।
ਸਭ ਰੁੜ ਗਏ ਵਿੱਚੇ। ਉਧਰ ਮੈਂ ਇੱਕ ਵਾਰ ਜ਼ਰੂਰ ਕਹੂੰਗਾ ਵੀ ਉਧਰ ਸੰਗਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਰੀਆਂ ਸੇਵਾ ਕਰਨ ਦੇ ਲਈ ਪਹੁੰਚ ਰਹੀਆਂ ਨੇ। ਲਗਾਤਾਰ ਹਾਕਾਂ ਮਾਰ ਕੇ ਆਪ ਪੁੱਛਿਆ ਜਾ ਰਿਹਾ ਕਿ ਲੰਗਰ ਲੈਣਾ, ਜਿਸ ਚੀਜ਼ ਦੀ ਘਾਟ ਬਾਤ ਹੈ ਉਹ ਲੈ ਲਓ, ਕਿਉਂਕਿ ਟਰਾਲੀਆਂ ਦੀਆਂ ਟਰਾਲੀਆਂ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ ਇੱਥੇ। ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੰਗਤਾਂ ਨੇ ਜਿਹੜੀਆਂ ਉਹ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਨੇ। ਭਾਵੇਂ ਵਿਪਤਾ ਪੰਜਾਬ ਦੇ ਉੱਪਰ, ਪਰ ਜਿਹੜੇ ਪੰਜਾਬ ਦੇ ਲੋਕ ਨੇ, ਜ਼ਿੰਦਾ ਦਿਲ ਲੋਕ ਨੇ, ਵੱਡੇ ਜਿਗਰਿਆਂ ਵਾਲੇ ਲੋਕ ਨੇ, ਜਿਹੜੇ ਆਪਣੀ ਜਮ੍ਹਾਂ ਪੂੰਜੀ ਦੇ ਵਿੱਚੋਂ ਕੁਝ ਨਾ ਕੁਝ ਰਾਹਤ ਵਾਲੀਆਂ ਚੀਜ਼ਾਂ ਇਹਨਾਂ ਹੜ੍ਹ ਪੀੜਤਾਂ ਦੇ ਲਈ ਲਗਾਤਾਰ ਪਹੁੰਚਾ ਰਹੇ ਨੇ। ਤਾਂ ਬਾਪੂ ਜੀ, ਹੁਣ ਅੱਗੇ ਅੱਗੇ ਕੀ ਬਣੂ?
ਤੇ ਮਹਾਰਾਜ ਜਾਣੇ। ਹਾਂ ਵੇਖ ਲਓ ਸਾਰਾ ਕਿੰਨਾ ਅੱਧਾ ਫੁੱਟ ਤੋਂ ਜ਼ਿਆਦਾ ਡੂੰਘ ਗਿਆ ਪਰਲੀ ਸਾਈਡ।
ਆ ਇੱਕ ਪਾਸੇ ਜ਼ਰੂਰ ਮੈਂ ਹੁਣ ਆਪਣੇ ਕੈਮਰਾਮੈਨ ਨੂੰ ਕਹੂੰਗਾ ਵੀ ਇੱਥੇ ਇੱਕ ਤਸਵੀਰ ਜ਼ਰੂਰ ਦਿਖਾਈ ਜਾਵੇ ਕਿ ਜਿਹੜਾ ਇੱਥੇ ਨੁਕਸਾਨ ਹੋਇਆ। ਇੱਥੇ ਕੰਧ ਬਣੀ ਹੋਈ ਸੀ ਘਰ ਦੀ, ਚਾਰ ਦੀਵਾਰੀ ਕਰੀ ਹੋਈ ਸੀ, ਇੱਥੇ ਚਾਰ ਦੀਵਾਰੀ ਸਾਰੀ ਢਹਿ ਚੁੱਕੀ ਹੈ। ਇੱਥੇ ਪੂਰਾ ਪਾਣੀ ਹੀ ਪਾਣੀ ਜਿਹੜਾ ਉਹ ਹੋਇਆ ਵਾ। ਇਹ ਖੇਤਾਂ ਦੇ ਵਿੱਚ ਘਰ ਬਣਿਆ ਹੋਇਆ ਸੀ, ਸੜਕ ਦੇ ਕਿਨਾਰੇ ਘਰ ਬਣਿਆ ਹੋਇਆ, ਪਰ ਇੱਥੇ ਹੁਣ ਚਾਰੇ ਪਾਸੇ ਖੇਤ ਤੱਕ ਤੇ ਨਜ਼ਰ ਨਹੀਂ ਆ ਰਿਹਾ। ਮੋਟਰਾਂ ਡੁੱਬ ਗਈਆਂ ਨੇ, ਜਿਹੜੇ ਮੋਟਰਾਂ ਵਾਲੇ ਕੋਠੇ ਬਣੇ ਸੀ ਉਹ ਸਾਰੇ ਡੁੱਬ ਗਏ ਨੇ। ਹਲੇ ਵੀ ਅਸਮਾਨ ਪੂਰੀ ਤਰ੍ਹਾਂ ਚੜ੍ਹ ਕੇ ਆਇਆ ਹੋਇਆ, ਅਸਮਾਨ ਹੈ ਜਿਹੜਾ ਹਲੇ ਵੀ ਮੀਂਹ ਬਰਸਾਉਣ ਤੋਂ ਨਹੀਂ ਹਟ ਰਿਹਾ। ਤਾਂ ਇੱਥੇ ਪੂਰਾ ਨੁਕਸਾਨ ਘਰ ਦਾ ਹੋ ਚੁੱਕਿਆ ਹੈ। ਇੱਥੇ ਛੋਟੇ ਛੋਟੇ ਬੱਚੇ ਨੇ, ਬਾਪੂ ਜੀ ਹੋਰਾਂ ਨੇ ਗੋਦੀ ਚੱਕੇ ਹੋਏ ਨੇ, ਕਿਉਂਕਿ ਹੁਣ ਕਿਸੇ ਨਾ ਕਿਸੇ ਤਰੀਕੇ ਸਮਾਂ ਜਿਹੜਾ ਇੱਥੇ ਕੱਢਣਾ ਹੈ।
ਤਾਂ ਬਾਪੂ ਜੀ ਹੁਣ ਕਹਿੰਦੇ ਵੀ ਜੇ ਇੱਕ ਵਾਰ ਵਿਪਤਾ ਪੈ ਗਈ, ਹੁਣ ਤਾਂ ਇਹ ਛੇ ਮਹੀਨੇ ਦਾ ਹੋ ਗਿਆ, ਛੇ ਮਹੀਨੇ ਤੱਕ ਨੁਕਸਾਨ ਹੋ ਹਟਣਾ ਹੀ ਨਹੀਂ।
ਉਹ ਨਹੀਂ ਹਟਣਾ ਜੀ, ਪਾਣੀ ਬੱਤਰ ਆਉਣੀਆਂ ਨਹੀਂ, ਇਹਨਾਂ ਦੇ ਗਾਂਹ ਫਸਲ ਬੀਜੀ ਨਹੀਂ ਜਾਣੀ।
ਹੁਣ ਤਾਂ ਜਿਹੜੀ ਬਾਅਦ ਚ ਗੰਦ ਇੱਥੇ ਖੇਤਾਂ ਦੇ ਵਿੱਚ ਆਉਣਾ, ਉਹ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਕਰੂਗਾ।
ਬੁਰਾ ਹਾਲ ਬੁਰਾ, ਇੱਥੇ ਦਸ ਫੁੱਟ ਪਾਣੀ ਆ ਆ ਜਿੱਥੇ ਕੰਧ ਹੈ।
ਨਹੀਂ ਬਾਪੂ, ਇੱਕ ਵਾਰ ਮਨ ਨੂੰ ਧੱਕਾ ਨਹੀਂ ਲੱਗਦਾ ਵੀ ਜਮਾਂ ਪੂੰਜੀ ਦੀ ਸਾਰਾ ਜਿੰਨਾ ਹਨਾ ਕਮਾਇਆ ਹੋਇਆ ਸੀ ਉਹ ਸਾਰਾ ਪਹਿਲਾਂ ਤਾਂ ਖੇਤਾਂ 'ਚ ਉਗਾਉਣਾ ਪੈਂਦਾ, ਉਹ ਤੋਂ ਬਾਅਦ ਖਰਾਬ ਹੋ ਜਾਂਦਾ।
ਨਾ ਤੇ ਲੱਗਦਾ ਤੇ ਕੀ ਹੁਣ ਕੀ ਕਰ ਸਕਨੇ ਆ? ਆਹ ਵੇ ਝੋਨਾ ਨੰਗਾ ਨਿਸਰਿਆ, ਪੱਕਾ ਝੋਨਾ ਜਿਹੜਾ ਖਰਾਬ ਹੋ ਗਿਆ।
ਹੁਣ ਤਾਂ ਊਂ ਵੀ ਬਾਪੂ ਗਿੱਠ ਗਿੱਠ ਤੋਂ ਤਾਂ ਉੱਪਰ ਵੱਧ ਹੋ ਗਿਆ ਸੀ, ਜੀਰੀ ਉਹ ਲੱਗ ਗਿਆ ਸੀ ਛਿੱਟਾ ਆਉਣ।
ਹਾਂ ਹੋ ਗਿਆ ਹੋ ਗਿਆ। ਆਹ ਵੇਖੋ ਝੋਨਾ ਪੱਕਾ ਵਾ, ਮੁੰਜਰਾਂ ਨਿਕਲੀਆਂ ਨੇ ਸਾਹਮਣੇ।
ਇੱਥੇ ਫਿਰ ਬਾਪੂ ਹੁਣ ਉਰੇ ਕਿਵੇਂ ਟਾਈਮ ਨਿਕਲ ਰਿਹਾ ਇੱਥੇ?
ਆਹ ਤਰਪਾਲ ਥੱਲੇ
ਨਿਆਣੇ ਫਿਰ ਨਿਆਣਿਆਂ ਦਾ
ਨਿਆਣੇ ਇਦਾਂ ਹੀ ਕੁਛ ਬਾਹਰ ਕੱਢੇ ਆ, ਕੋਹ ਜਿਹੜੇ ਨਹੀਂ ਬਾਹਰ ਰਹਿੰਦੇ ਕੋਲ ਰੱਖੇ ਆ।
ਖਾਣੇ ਪੀਣੇ ਦਾ ਕਿਵੇਂ ਚੱਲ ਰਿਹਾ ਹੁਣ?
ਖਾਣੇ ਆ ਸੇਵਾ ਹੀ ਦੇਈ ਕਰਨ ਦੇ ਦਿੰਦੇ ਆ, ਜੁੱਲੇ ਬੁਝੇ ਆ,
ਚੁੱਲ੍ਹੇ ਬੁਝ ਗਏ ਜਮਾਂ ਹੀ। ਹੁਣ ਫਿਰ ਨਿਆਣਿਆਂ ਦਾ ਫਿਰ ਨਿਆਣਿਆਂ ਦਾ ਤਾਂ ਬਹੁਤ ਔਖਾ ਹੋਇਆ ਹੋਊਗਾ ਹੁਣ, ਨਾ ਕੋਈ ਪੱਖਾ ਨਾ ਕੋਈ ਕੁਛ।
ਕੁਛ ਨਹੀਂ, ਮੰਦਾ ਹੀ ਹਾਲ ਹੈਗੇ।
ਊਂ ਵੈਸੇ ਕੋਈ ਪਹੁੰਚ ਰਹੇ ਨੇ ਇੱਥੇ ਸੇਵਾ ਸੂਵਾ ਕਰਨ ਹੋਰ?
ਆ ਸੇਵਾ ਵਾਲੇ ਬੜੇ ਬਥੇਰੇ ਉੱਪਰ ਦੇ ਜੇ, ਸੇਵਾ ਵਾਲੇ ਬੜੇ ਆ।
ਅੱਛਾ, ਕਿੰਨੇ ਬਾਪੂ ਕਿੰਨੇ ਕਿੰਨੇ ਡੰਗਰ ਸੀ ਉਰੇ ਤੁਹਾਡੇ ਕੋਲ?
ਮੇਰੇ ਕੋਲ ਚਾਰ ਡੰਗਰ ਸੀ, ਹੁਣ ਰੁੜ ਗਏ, ਹੁਣ ਕਿੱਥੇ ਹੋਣੇ, ਕਿੱਦਾਂ ਕਿੱਦਾਂ ਚਾਰ ਦੇ ਚਾਰ, ਇੱਕ ਬੌਲਦ ਬਚੇ ਸਿਰਫ, ਇੱਕ ਰੇੜਾ ਰੁੜ ਗਿਆ ਈ।
ਹੁਣ ਕਿੱਥੇ ਨੇ ਉਹ? ਚਾਰ ਦੇ ਚਾਰੇ ਰੁੜ ਗਏ। ਮੱਝਾਂ ਸੂਣੇ ਵਾਲੀਆਂ ਸੀ, ਗਾਈਆਂ ਸੂਣੇ ਵਾਲੀਆਂ ਸੀ।
ਨਹੀਂ ਗਾਈਆਂ ਸੀ, ਹਾਂ ਦੋ ਸੂਣੇ ਵਾਲੀਆਂ, ਇੱਕ ਸੂਈ
ਲੱਖ ਲੱਖ ਨੂੰ ਬਾਪੂ ਲੱਗਦੀ ਆ ਹੁਣ ਗਏ ਵੀ
ਲੱਗ ਗਈ, ਬੁੱਲੀ ਲੱਗ ਗਈ ਲੱਖ ਲੱਖ ਨੂੰ।
ਚਾਰ ਪੰਜ ਲੱਖ ਦਾ ਉਹ ਨੁਕਸਾਨ ਹੋ ਗਿਆ।
ਹਾਂ ਭੈਣ ਵੀਹ ਹਜ਼ਾਰ ਦਾ ਰੇੜਾ ਸੀ ਮੇਰਾ ਜਿਹੜਾ, ਉਹ ਰੁੜ ਗਿਆ, ਬੌਲਦ ਇੱਕ ਬਚਿਆ।
ਅੱਛਾ, ਹੁਣ ਫਿਰ ਅੱਗੇ ਹੁਣ ਕੀ ਸੋਚ ਰਹੇ ਹੋ ਵੀ ਕਿਆ ਕਿਆ ਹੋਊਗਾ ਹੁਣ?
ਸੋਚਣਾ ਚੱਲੋ ਹੁਣ ਫੇਰ ਮਿਹਨਤ ਹੀ ਆਪਣਾ ਧੱਕਾ ਧੁੱਕਾ ਹੀ ਖਾ ਕੇ ਕਰਨਾ ਜੋ ਕਰਨਾ, ਕੀ ਕਰਨਾ ਹੋਰ।
ਮਾਤਾ ਹੋ ਰਹੀ, ਮਾਤਾ ਵੀ।
ਮਾਤਾ ਉੱਥੇ ਪਿੱਛੇ ਆ ਅੰਬ ਕੋਟਲੀ ਛੱਡੀ ਹੈ ਦੋ, ਇੱਕ ਗੁੱਡੀ ਤੇ ਇੱਕ ਮੁੰਡਾ ਉੱਥੇ ਆ।
ਅੱਛਾ, ਹੁਣ ਇੱਥੇ ਇੱਥੇ ਕੌਣ ਕੌਣ ਰਹਿ ਰਹੇ ਹੋ ਤੁਸੀਂ?
ਇੱਥੇ ਇੱਕ ਮੇਰੀ ਨੂੰਹ ਆ, ਇੱਕ ਮੇਰਾ ਮੁੰਡਾ ਤੇ ਇੱਕ ਮੈਂ। ਬਾਕੀ ਆਹ ਬਾਗ ਲਿਆ ਸੀ ਇਹਨਾਂ ਨੇ ਮੁੰਡਿਆਂ ਨੇ, ਆਹ ਬਾਗ ਵਾਲਿਆਂ ਨੂੰ ਚੜਾਇਆ ਉੱਤੇ ਬਾਜੋ।
ਅੱਛਾ, ਫਿਰ ਬੱਚਿਆਂ ਨੂੰ ਵੀ ਬਾਪੂ ਛੱਡਿਆ ਉਹਨਾਂ ਦੀ ਕਿਤੇ ਸੇਫ ਜਗ੍ਹਾ ਤੇ?
ਹਾਂ ਨਹੀਂ ਆਹ ਮੁੰਡਾ ਰਹਿੰਦਾ ਨਹੀਂ ਨਾ ਕਿਤੇ ਲਾਂਭੇ ਨਾ,
ਅੱਛਾ, ਫਿਰ ਚਲੋ ਔਰਤਾਂ ਨੂੰ ਛੱਡਿਆ ਹੋਣਾ ਸੀਗਾ, ਚਲੋ ਬੰਦਾ ਤਾਂ ਕਹਿੰਦੇ ਔਖਾ ਸੌਖਾ ਟਾਈਮ ਕੱਢੇ ਲੈਂਦਾ ਹੈ ਨਾ।
ਸਾਰੇ ਕੱਢਣਾ ਹੀ ਪੈਣਾ ਭਾਜੀ, ਇਹ ਰਿਸ਼ਤੇਦਾਰਾਂ ਨੂੰ ਕਿੰਨਾ ਕੁ ਚਿਰ ਕੱਢਾਂਗੇ, ਉੱਥੇ ਵੀ ਕੋਈ ਨਹੀਂ।
ਹੋਰ ਬਾਪੂ ਜੀ ਕੋਈ ਮਦਦ ਕੋਈ ਚਾਹੀਦੀ ਹੋਵੇ ਅਸੀਂ ਵੀ ਅਪੀਲ ਜ਼ਰੂਰ ਕਰ ਦਾਂਗੇ ਵੀ ਇੱਥੇ ਪਹੁੰਚਦੀ ਹੋ ਜਾਵੇ।
ਇੱਥੇ ਜੋ ਵੇਖੋ ਜੋ ਮਹਾਰਾਜ ਹੀ ਹੈ ਜੋ ਕਰੇਗਾ, ਅਜੇ ਤੇ ਕੋਈ ਮਦਦ ਮੁਦਦ ਦਾ ਕੋਈ ਨਹੀਂ ਹਾਲ ਆ।
ਹੁਣ ਤੁਹਾਨੂੰ ਕੀ ਇਸ ਵਕਤ ਕਿਸ ਚੀਜ਼ ਦੀ ਲੋੜ ਪੈ ਰਹੀ ਆ?
ਸਾਨੂੰ ਆਹ ਤਰਪਾਲ ਤਰਪੂਲ ਦੀ ਲੋੜ ਸੀ, ਉਹ ਅਸੀਂ ਆਪਣਾ ਏਦਾਂ ਸੇਵਾਦਾਰ ਟਰਾਲੀਆਂ ਤੇ ਦੇ ਜਾਂਦੇ, ਉੱਤੇ ਪਾਲੀ ਦੀ ਆ, ਬੱਦਲ ਰੋਜ਼ ਆਉਂਦਾ ਮੀਂਹ ਮੌਸਮ ਮਾੜਾ।
ਬਾਪੂ ਆ ਤਾਂ ਮੌਸਮ ਵੀ ਮਾੜੇ ਟਾਈਮ ਤਾਂ ਰੱਬ ਵੀ ਕਹਿਰ ਬਰਸਾ ਰਿਹਾ ਹਨਾ।
ਹਾਂ ਡਿਆ ਡਿਆ ਸਹੀ ਬਾਤ ਹੈ,
ਚਲੋ ਵਕਤ ਮਾੜਾ ਹੈ, ਕਿਸੇ ਤਰੀਕੇ ਕੱਢਣਾ ਪੈਣਾ ਟਾਈਮ, ਪਰ ਚਲੋ ਵਾਹਿਗੁਰੂ ਮਿਹਰ ਕਰੂਗਾ।
ਕਰਨਾ ਪੈਣਾ। ਆ ਇੱਥੇ ਦਸ ਫੁੱਟ ਪਾਣੀ ਆ, ਆ ਜਿਹੜਾ ਇੱਧਰੋਂ ਦੇ ਐਂ ਦੇ ਰੋਡ ਆਣ ਕੇ ਪਿਆ, ਵੇਲਾ ਗੱਡੀ ਵੀ ਰੱਬ ਆਸਰੇ ਸਭ ਕੁਝ ਇੱਥੇ ਖਲੋਤਾ ਹੈ।
ਹਾਂ ਬਾਪੂ ਆ ਤਾਂ ਜ਼ਿਆਦਾ ਨੁਕਸਾਨ ਹੋ ਗਿਆ।
ਹੋਰ।
ਭੈਣੇ ਕਿਵੇਂ ਨਿਕਲ ਰਿਹਾ ਟਾਈਮ?
ਬੜਾ ਔਖਾ ਵੀਰ ਜੀ, ਦਿਹਾੜੀਆਂ ਟਾਈਮ।
ਔਖਾ ਹੋ ਗਿਆ ਜ਼ਿਆਦਾ।
ਬਹੁਤ ਔਖਾ ਦਾ। ਹਾਂਜੀ ਵੀਰ ਜੀ, ਅਸੀਂ ਬਾਗ ਲਿਆ ਸੀ, ਬਾਗ ਡੁੱਬ ਗਿਆ, ਹੁਣ ਸਾਨੂੰ ਕਿਤੇ ਕੁੱਲੀ ਪਾਉਣੀ
ਇਹ ਬਾਗ 'ਚ ਨੇ ਵੀਰ ਜੀ।
ਬਾਗ 'ਚ ਕੀ ਲਾਇਆ ਵਾ, ਕੀ ਸੀਗਾ?
ਪੈਣੀ। ਸਬਜ਼ੀ ਕੱਦੂ ਲਾਏ ਸੀ, ਬਤਾਊਂ ਲਾਏ, ਹਰ ਇੱਕ ਚੀਜ਼ ਰੁੜ ਗਈ। ਬੜੇ ਅਸੀਂ ਖਰਚਾ ਭਰਿਆ ਸੀ ਵੀਰ ਦਿਹਾੜੀਆਂ ਕਰ ਕਰਕੇ,
ਅਮਰੂਦ ਬੜਾ ਸੀ, ਸੰਤਰਾ ਬੜਾ ਸੀ।
ਕਿੰਨੇ ਨੁਕਸਾਨ ਕਿੰਨਾ ਹੋ ਗਿਆ ਹੁਣ?
ਬਹੁਤ ਨੁਕਸਾਨ ਹੋਇਆ ਸੀ। ਹੁਣ ਕਿਸੇ ਦੀ ਕੋਠੀ 'ਚ ਰਹਿਣ ਦਾ, ਪਾਣੀ ਘਰਾਂ 'ਚ ਵੜ ਗਿਆ ਵੀਰ ਜੀ, ਕੋਈ ਹਾਲ ਹੀ ਨਹੀਂ ਰਹਿ ਗਿਆ ਹੁਣ ਤੇ।
ਹੁਣ ਫਿਰ ਤਾਂ ਜਿਹੜਾ ਜਮ੍ਹਾਂ ਪੂੰਜੀ ਤੀ ਉਹ ਵੀ ਲਾਤੀ, ਹੁਣ ਉਤੋਂ ਨੁਕਸਾਨ ਹੋ ਗਿਆ
ਹਾਂਜੀ ਲਾਤੀ।
ਇੱਕ ਲੱਖ ਅਠਾਰਾਂ ਹਜ਼ਾਰ ਠੇਕਾ ਜੇ,
ਹੁਣ ਅਸੀਂ ਵੀਰ ਜੀ ਹੱਥ ਝਾੜ ਕੇ ਜਾਣ ਵਾਲੀ ਗੱਲ ਵਾ।
ਹੈ ਜੀ।
ਇੱਕ ਲੱਖ ਅਠਾਰਾਂ ਹਜ਼ਾਰ ਰੁਪਇਆ ਠੇਕਾ ਦਿੱਤਾ ਚਵਾਰਿਆਂ ਨੇ ਬਾਗ ਦਾ, ਤੇ ਵਿੱਚੋਂ ਇਹਨਾਂ ਨੇ ਪੰਜ ਹਜ਼ਾਰ ਰੁਪਏ ਦੀ ਪ੍ਰਾਪਰਟੀ ਨਹੀਂ ਹੋਈ।
ਹੁਣ ਵੀਰ ਜੀ ਹੁਣ ਹੱਥ ਝਾੜ ਕੇ ਜਾਣ ਵਾਲੀ ਗੱਲ ਰਹਿ ਗਈ ਵੀਰ ਜੀ, ਸਭ ਕੁਝ ਡੁੱਬ ਗਿਆ।
ਨਹੀਂ ਹੁਣ ਅੱਗੇ ਅੱਗੇ ਕੀ ਸੋਚ ਰਹੇ ਹੋ ਹੁਣ?
ਸਾਰੀ ਕੀਤੀ।
ਹੁਣ ਬਣੂਗਾ ਕੀ ਫਿਰ?
ਹੁਣ ਵੇਖਣ ਡਏ ਆ ਜੀ, ਹੁਣ ਸੋਚਣ ਡਏ ਹੁਣ ਕਿਤੇ ਸੜਕ 'ਚ ਕੁੱਲੀ ਕਾਲੀ ਲਾ ਕੇ ਬਹਿ ਜਾਂਦੇ ਆ, ਦਿਹਾੜੀ ਦੱਪਾ ਕਰਾਂਗੇ। ਹੋਰ ਕਿਤੇ ਜਾਣ ਦਾ ਹੁਣ ਹੱਲ ਹੈ ਨਹੀਂ ਸਾਡੇ, ਤੇ ਕਮਰੇ ਵੀ ਘਰੇ ਹੈ ਨਹੀਂ ਜਿਹੜਾ ਅਸੀਂ ਜਾ ਕੇ ਬਹਿ ਜਾਣਾ ਵਾ। ਸਾਡਾ ਘਰੇ ਵੀ ਨਹੀਂ ਥਾਂ ਟੀਪਾ ਬਣਿਆ।
ਘਰ ਵੀ ਇਹਨਾਂ ਦਾ ਨਹੀਂ,
ਅਸੀਂ ਇੱਥੇ ਬਾਗ ਲਿਆ ਸੀ, ਸਾਨੂੰ ਦੋ ਸਾਲ ਹੋ ਚੱਲੇ, ਇੱਥੇ ਹੀ ਮਿਹਨਤ ਕਰੀਦੀ ਤੇ ਇੱਥੇ ਠੇਕਾ ਭਰੀਦਾ ਸੀ ਇਹਨਾਂ ਦਾ।
ਅੱਛਾ, ਬਾਗ ਵੀ ਜਿਹੜਾ ਲਿਆ ਸੀ ਉਹ ਠੇਕੇ ਤੇ ਲਿਆ ਵਾ ਸੀ।
ਹਾਂਜੀ, ਠੇਕੇ 'ਚ ਲਿਆ ਸੀ, ਠੇਕਾ ਭਰੀਦਾ ਸੀ।
ਠੇਕੇ ਦੇ ਠੇਕੇ ਤੇ ਦਿੱਤਾ ਸੀ ਇਹਨਾਂ ਨੇ।
ਸਾਲ ਦੋ ਸਾਲ ਹੋ ਗਏ ਹੁਣ ਬਾਗ 'ਚ ਬੈਠੇ ਤੇ ਬਾਗ ਡੁੱਬ ਗਿਆ। ਸਬਜ਼ੀ ਹਰ ਇੱਕ ਚੀਜ਼ ਲਾਈ ਸੀ ਮਿਹਨਤ ਕਰ।
ਹੁਣ ਤਾਂ ਸਬਜ਼ੀ ਵੀ ਸਾਰੀ ਫਲ ਦੇਤਾ ਹੋਣਾ ਬੂਟਿਆਂ ਨੇ, ਸਾਰੇ ਵੱਢਣ ਤੇ ਤੋੜਨ ਤੇ ਆਈ ਵੀ ਹੋਣੀ ਸਬਜ਼ੀ।
ਹਾਂਜੀ ਹਾਂਜੀ ਹਾਂਜੀ, ਉਹ ਵੇਚ ਵੇਚ ਕੇ ਤੇ ਅਸੀਂ ਠੇਕਾ ਭਰਦੇ ਹਾਂ ਤੇ ਹੁਣ ਤੋੜੀ ਦੀ ਸੀ ਸਬਜ਼ੀ ਤੇ ਪਾਣੀ ਆ ਗਿਆ, ਪਾਣੀ ਨੇ ਬੜੀ ਸਾਡੀ ਫਸਲ ਖਰਾਬ ਕੀਤੀ ਵਾ।
ਤੋੜਦੇ ਪੱਕੇ ਆ, ਦੇਖਦੇ ਆ।
ਮੈਂ ਤਾਂ ਨਿਆਣਿਆਂ ਦਾ ਹੁਣ ਨਿਆਣ।
ਹਾਂਜੀ, ਨਿਆਣੇ ਅਸੀਂ ਕਿਤੇ ਛੱਡ ਕੇ ਆਏ ਆ ਵੀਰ ਜੀ।
ਨਿਆਣੇ
ਅੱਛਾ ਜੀ,
ਹਾਂਜੀ, ਰਿਸ਼ਤੇਦਾਰਾਂ ਦੇ ਘਰੇ।
ਰਿਸ਼ਤੇਦਾਰਾਂ ਨੂੰ ਘੱਲਦੇ ਵਾ, ਰਿਸ਼ਤੇਦਾਰਾਂ ਤੋਂ ਘੱਲਦੇ ਵਾ।
ਮਾਤਾ ਵੀ ਸਾਡੀ ਰਿਸ਼ਤੇਦਾਰਾਂ ਦੇ ਘਰ ਹੈ।
ਤਾਂ ਬਹੁਤ ਜ਼ਿਆਦਾ
ਨਿਆਣੇ ਡਰਦੇ ਸੀ,
ਹਾਂਜੀ,
ਔਖਾ ਹੋ ਗਿਆ।
ਨਿਆਣੇ
ਰਾਤ
ਬਹੁਤ ਮੁਸ਼ਕਲ
ਰੋਂਦੇ ਸੀ ਨਾ ਪਾਣੀ ਨੂੰ ਵੇਖ ਵੇਖ ਕੇ, ਨਿਆਣੇ
ਇਹਦੇ ਥੱਲੇ ਬੜਾ ਔਖਾ ਹੀ
ਇਹਦੇ ਥੱਲੇ ਬਹੁਤ ਔਖਾ ਹੋਣਾ ਸਾਨੂੰ।
ਬਹੁਤ ਚੀਕਾਂ ਮਾਰਦੇ, ਫਿਰ ਨਿਆਣੇ ਡਰਦੇ ਪਾਣੀ ਦੇ ਵਿੱਚੋਂ ਕੱਢ ਕੇ ਖੜਿਆ ਵਾ। ਅਸੀਂ ਅਸੀਂ ਪਹਿਲਾਂ ਚੜ੍ਹ ਗਏ, ਫਿਰ ਸਾਨੂੰ ਮਗਰੋਂ ਫੋਨ ਆਉਂਦੇ ਵੀ ਤੁਹਾਡੀ ਕੋਠੀ ਡਿੱਗ ਚੱਲੀ, ਤੁਸੀਂ ਕੋਠੀ 'ਚ ਆ ਜਾਓ। ਫਿਰ ਅਸੀਂ ਪਾਣੀ ਦੇ ਵਿੱਚੋਂ ਦੀ ਇਹਨਾਂ ਨਾਲ ਪਾਣੀ ਪਾਣੀ ਦੇ ਵਿੱਚੋਂ ਦੀ ਨਿਆਣੇ ਲੰਘਾ ਕੇ ਲਿਆਏ ਅਸੀਂ। ਫਿਰ ਫਿਰ ਅਸੀਂ ਕੋਠੀ ਤੇ ਚੜ੍ਹੇ ਹਾਂ
ਆ। ਮੁੰਡਾ ਹਿਸਾਬ ਨਾਲ ਮੈਂ ਸਿਰ ਤੇ ਚੁੱਕ ਕੇ ਨਾ ਰੱਖਾ ਨਿਗਾਹ ਕੇ।
ਕਿੰਨਾ ਬਾਪੂ, ਤਿੰਨ ਚਾਰ ਸਾਲ ਦਾ ਹੋਊਗਾ ਮੁੰਡਾ?
ਕਿਹੜਾ ਤਿੰਨ ਸਾਲ
ਇਹ ਤਿੰਨ ਸਾਲ ਦਾ।
ਤਿੰਨ ਸਾਲ ਚ ਨਾ ਆਈ ਜੀ ਬਿਪਤਾ, ਐ ਪੈ ਕੱਢਣੇ ਨਿਆਣੇ, ਉਹ ਵੀ ਜਾਨ ਤੇ ਬਣੀ ਵੀ ਤੀ।
ਇਹ ਲੋਕ ਇੱਥੇ ਸਮਾਨ ਚੁੱਕਣ ਨੂੰ ਫਿਰਦੇ ਸੀ,
ਵੀਰ ਜੀ। ਫਿਰ ਬੇੜੇ ਆਉਂਦੇ ਸੀ ਇੱਥੇ, ਫਿਰ ਗੱਡੀਆਂ ਗੁੱਡੀਆਂ ਘਲਾਰਦੀਆਂ ਕਿ ਸਮਾਨ ਨਾ ਚੁੱਕ ਕੇ ਲੈ ਜੇ ਕੋਈ।
ਬੇੜੀਆਂ ਚੱਲ ਪਈਆਂ
ਮਿਹਨਤ ਕਰ ਕਰ ਬਣਾਈਆਂ ਚੀਜ਼ਾਂ, ਫਿਰ ਅਸੀਂ ਸਮਾਨ ਕੋਲ ਆ ਗਏ ਆਪਣੇ ਸਮਾਨ।
ਹੁਣ ਤਾਂ ਕੁਛ ਕੁ ਗੱਲਾਂ ਇਹ ਜਿਹੀਆਂ ਹੋਈਆਂ ਵੀ ਬਾਪੂ ਅੰਦਰੋਂ ਮਨ ਤਾਂ ਰੋਂਦਾ ਪਰ ਹਨਾ ਅੱਖਾਂ ਜ਼ਾਹਿਰ ਨਹੀਂ ਕਰਦੀਆਂ।
ਬਹੁਤ ਜ਼ਿਆਦਾ, ਬਹੁਤ ਦੁਖੀ ਆ, ਬੜਾ ਮਨ ਦੁਖੀ ਹੋਇਆ ਵੀਰ ਜੀ ਸਾਡਾ।
ਪਰ ਵੀਰ ਜੀ, ਦੁਨੀਆ ਨਾਲ ਤੇ ਜੀਣਾ ਹੀ ਪੈਣਾ।
ਨਾਲ ਪੀਣਾ।
ਆ ਉਹ ਤਾਂ ਹੁਣ ਪੰਜਾਬੀਆਂ ਦੇ ਹੌਸਲੇ, ਹੁਣ ਉਹ ਤਾਂ ਕਹਿੰਦੇ ਟਾਈਮ ਕੱਢਣਾ ਤਾਂ ਹੁਣ ਫਿਰ ਕੱਢਣਾ ਹੀ ਪੈਣਾ ਮਾਤਾ ਹਨਾ।
ਟਾਈਮ ਤੇ ਸੁਣ ਲਾ, ਟਾਈਮ ਸੁਣ ਲਾ। ਹੁਣ ਸਾਡਾ ਬੰਦਾ ਸਵੇਰ ਦਾ ਟਰਾਲਾ ਲੈ ਕੇ ਇੱਧਰ ਮੰਡਣ ਗਏ ਆ,
ਅੱਛਾ,
ਲੰਗਰ ਵੰਡਣ ਗਏ।
ਲੰਗਰ ਮੰਡਣ ਗਏ ਆ।
ਆਪ ਇੰਨੀ ਬਿਪਤਾ 'ਚ ਫਿਰ ਵੀ ਲੰਗਰ।
ਹਾਂਜੀ, ਅਸੀਂ ਆਖਿਆ ਤੁਸੀਂ ਸੇਵਾ ਕਰੋ, ਕੋਈ ਗੱਲ ਨਹੀਂ।
ਗਾਂ ਸੇਵਾ ਕਰੋ। ਕੱਲ ਵੀ ਗਏ ਸੀ, ਜੋ ਵੇਖੀ ਜਾਓ।
ਹਾਂ, ਜੋ ਨਾਲ ਦੇ ਦੇ ਨਾਲ ਹੀ ਆ ਵੀਰ ਜੀ।
ਨਾਲ ਦੇ ਨਾਲ ਹੀ ਨੁਕਸਾਨ ਹੋਇਆ ਵਾ,
ਅੱਛਾ ਜੀ, ਪਰ ਚਲੋ ਇਹੀ ਜਿੰਦਾ ਦਿਲੀ ਆ
ਹਾਂਜੀ,
ਸਾਡੇ ਤੋਂ ਜ਼ਿਆਦੇ ਸਾਡੇ ਤੋਂ ਜ਼ਿਆਦੇ ਔਖੇ ਆ ਗਾੜੀ, ਜਿਹੜੇ ਗਾੜੀ ਆ ਨਾ ਉਹ ਸਾਡੇ ਤੋਂ ਵੀ ਜ਼ਿਆਦੇ ਔਖੇ ਆ।
ਪੰਜਾਬੀਆਂ ਦੀ। ਹਾਂਜੀ, ਅੱਛਾ ਜੀ।
ਲੋਕਾਂ ਦੇ ਤਾਂ ਸੱਤ ਵੀ ਨਹੀਂ ਰਹੀ ਕਈਆਂ ਕੋ।
ਹਾਂ, ਨੁਕਸਾਨ ਅੱਗੇ ਤਾਂ ਬਹੁਤ ਨੁਕਸਾਨ ਹੋਇਆ ਵਾ,
ਪਰ ਧੱਕਾ ਬਹੁਤ ਜ਼ਿਆਦਾ ਲੱਗਾ ਵਾ।
ਪਰ ਚਲੋ ਭੈਣੇ ਧੱਕਾ ਲੱਗਦਾ, ਹੁਣ ਕਿਆ ਕਰੀਏ, ਕਹਿੰਦੇ ਕੁਦਰਤ ਆ, ਕੁਦਰਤ ਦੇ ਅੱਗੇ ਹੁਣ ਕਿਹਦਾ ਵੱਸ ਚੱਲੇ।
ਹਾਂਜੀ।
ਪਰ ਚਲੋ ਪਰਮਾਤਮਾ ਕਰੂ ਕਿਰਪਾ। ਇੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਉਹ ਪਾਣੀ ਹੋਇਆ ਵਾ, ਇੱਥੇ ਚਾਰੇ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹ ਹਲੇ ਥੋੜਾ ਜਿਹਾ ਦਰਿਆ ਤੋਂ ਪਰਲੇ ਪਾਸੇ ਨੂੰ ਏਰੀਆ ਪੈ ਜਾਂਦਾ, ਪਰ ਇੱਥੇ ਵੀ ਜੇ ਅਸੀਂ ਕਹਿ ਦਈਏ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜਾ। ਇੱਥੇ ਬਜ਼ੁਰਗਾਂ ਦੇ ਮਕਾਨ ਢਹਿ ਢੇਰੀ ਹੋ ਗਏ ਨੇ ਪੂਰੇ ਤਰ੍ਹਾਂ, ਜਿਹੜੀਆਂ ਕੰਧਾਂ ਬਣੀਆਂ ਹੋਈਆਂ ਸੀ ਚਾਰ ਦੀਵਾਰੀ, ਉਹ ਪੂਰੀ ਤਰ੍ਹਾਂ ਢਹਿ ਢੇਰੀ ਹੋ ਗਈ। ਪਰ ਜੇ ਇਹਨਾਂ ਪਰਿਵਾਰਾਂ ਦੀ ਗੱਲ ਕੀਤੀ ਜਾਵੇ, ਜਿਵੇਂ ਹੁਣ ਬਾਪੂ ਜੀ ਨੇ ਦੱਸਿਆ ਵੀ ਜਿਹੜੇ ਮੁੰਡੇ ਨੇ ਉਹ ਹਲੇ ਵੀ ਸੇਵਾ ਕਰਨ ਗਏ ਹੋਏ ਨੇ। ਆਪਣੇ ਉੱਪਰ ਇੰਨੀ ਬਿਪਤਾ ਹੈ, ਪਰ ਬਿਪਤਾ ਦੇ ਵਿੱਚ ਵੀ ਸੇਵਾ ਦੀ ਭਾਵਨਾ ਜਿਹੜੀ ਉਹ ਪੰਜਾਬੀਆਂ ਦੀ ਨਹੀਂ ਜਾਂਦੀ, ਉਹ ਪਰਿਵਾਰਾਂ ਦੀ ਨਹੀਂ ਜਾਂਦੀ। ਕਹਿੰਦੇ ਵੀ ਜਿਨ੍ਹਾਂ ਦਾ ਹੋਰ ਜ਼ਿਆਦਾ ਨੁਕਸਾਨ ਹੋਇਆ ਵਾ, ਜਿੱਥੇ ਹੋਰ ਕਾਫੀ ਜ਼ਿਆਦਾ ਬੁਰਾ ਹਾਲ ਹੋਇਆ ਵਾ, ਜਿਨ੍ਹਾਂ ਨੂੰ ਜ਼ਿਆਦਾ ਲੋੜ ਹੈ, ਤਾਂ ਉੱਥੇ ਅਸੀਂ ਆਪਣੇ ਮੁੰਡੇ ਭੇਜੇ ਨੇ। ਤਾਂ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿਖਾ ਰਹੇ ਹਾਂ ਕਿ ਇਸ ਵਕਤ ਅਜਨਾਲਾ ਦੇ ਕੀ ਹਾਲ ਨੇ। ਠੀਕ ਆ।